ਹਾਂ ਚੰਗਾ ਫਿਰ ਹੈਂ, ਚੰਗਾ ਫੇਰ ਲਾਵੀਂ ਚੰਗਾ।
ਕਿਹਦਾ ਫੋਨ ਆਉਂਦਾ ਸੀ ਮੰਮੀ?
ਉਹਦਾ ਸੰਦੀਪ ਦਾ ਹੀ ਆਉਣ ਡਿਆ ਸੀ।
ਅੱਛਾ, ਅਜੇ ਕੱਲ੍ਹ ਤੇ ਤੁਸੀਂ ਉੱਥੋਂ ਆਏ ਆ।
ਲੈ ਦੱਸ, ਕੱਲ ਉੱਥੋਂ ਆਏ ਆ ਤੇ ਮਾਵਾਂ ਧੀਆਂ ਕਿਤੇ ਗੱਲਾਂ ਮੁੱਕਦੀਆਂ ਵਾ।
ਆਹੋ, ਤੇ ਉੱਥੇ ਤੁਸੀਂ ਬਹਿ ਕੇ ਤੇ ਰਾਤ ਰਹਿ ਤੇ ਤੁਸੀਂ ਅਹ, ਸਾਰੀ ਰਾਤ ਗੱਲਾਂ ਕਰਦੀਆਂ ਰਹੀਆਂ।
ਲੈ ਦੱਸ, ਹੁਣ ਫੇਰ ਕੁੜੀ ਨੇ ਮੈਨੂੰ ਫੋਨ ਕਰ ਦਿੱਤਾ ਵੀ ਬੀਬੀ ਕੀ ਕਰਨ ਡਈ ਆ, ਤੇ ਮੈਂ ਆਖਿਆ ਮੈਂ ਬੈਠੀ ਆ, ਕੀ ਕਰਨਾ ਵਾ।
ਅੱਛਾ।
ਹਾਂ ਤੇ ਤੇਰੇ ਵੱਲੋਂ ਵੀ ਪੁੱਛਣ ਡਈ ਸੀ ਤੇ ਮੈਂ ਕਿਹਾ ਉਹ ਤੇ ਡਈ ਆ ਚੌਂਕਾ ਭੰਡਾ ਕਰਨ, ਤੂੰ ਚੱਲ ਚੱਲ ਤੂੰ ਆ ਹੀ ਗਈ ਮੇਰੇ ਲਾਗੇ।
ਹੂੰ।
ਆਹ ਤੇ
ਕੱਲ ਉਹਦੇ ਮੁੰਡੇ ਦਾ ਵੀ ਫੋਨ ਆਇਆ ਸੀਗਾ।
ਕਿਹਦਾ?
ਇਹਦੇ ਸੰਦੀਪ ਦੇ ਮੁੰਡੇ ਦਾ, ਅਮਿਤੋਜ ਦਾ।
ਅੱਛਾ।
ਤੇ ਉਹ ਕਹਿਣ ਦਿਆ ਸੀਗਾ ਵੀ ਮੈਂ ਟਰੈਕਟਰ ਲੈਣਾ ਮਾਮੂ ਕੋਲੋਂ।
ਚਲੋ ਫੇਰ ਕੀ ਆ, ਲੈ ਦਿਓ। ਹੁਣ ਆ ਆਉਣੀ ਆ ਆਪਣੀ ਕੀ ਉਹਨਾਂ ਦੇ ਰੱਖੜੀ।
ਆਹੋ ਰੱਖੜੀ, ਆਹੋ ਰੱਖੜੀ ਕਹਿੰਦੇ ਵੀ ਲੈ ਦਿੰਦੇ ਰੱਖੜੀ ਤੇ।
ਆਹੋ ਤੇ ਚੱਲ ਕੋਈ ਨੀ, ਨਿਆਣਾ ਵਾ, ਜੇ ਮੰਗਦਾ ਵਾ ਤੇ ਲੈ ਦਿਓ।
ਹਾਂ ਹਾਂ।
ਤੇ ਕੀ ਆਂਦਾ ਜੋਦਾ?
ਕਹਿੰਦੇ ਲੈ ਦਿੰਨੇ ਆ, ਜੇ ਆਉਂਦਾ ਤੇ ਰੱਖੜੀ ਤੇ ਲੈ ਦਾਂਗੇ।
ਅੱਛਾ। ਆਹੋ ਨਹੀਂ, ਜੋਦਾ ਤੇ ਜਿਹੜੀ ਚੀਜ਼ ਮੰਗੇ ਉਹ ਲੈ ਕੇ ਦਿੰਦਾ ਵਾ।
ਹਾਂ ਹਾਂ।
ਇੱਕੋ ਇੱਕ ਤੇ ਭਣੇਵਾਂ ਵਾ, ਨਿਆਣਾ ਵਾ ਹਜੇ,
ਆਹੋ, ਨਹੀਂ ਤੇ ਨਿਆਣੇ ਨੂੰ ਚਾਅ ਤਾਂ ਹੁੰਦਾ ਹੀ ਆ।
ਤੇ ਨਿਆਣੇ ਨੂੰ ਚਾਅ ਤਾਂ ਹੁੰਦਾ ਹੀ ਆ।
ਹਾਂ।
ਆਹ
ਤੇ ਕਿੱਦਾਂ ਸੰਦੀਪ ਦੀ ਸੱਸ ਠੀਕ ਸੀਗੀ?
ਕਿਤੇ ਇੰਨਾ ਉਹਨੇ ਮੇਰਾ ਚਾਅ ਕੀਤਾ ਗਈ ਦਾ, ਤੇ ਉਹ ਵੇਖ ਕੇ ਵੀ ਮੈਂ ਚਾਰ ਚੂਰ ਖੜਿਆ ਸੀ, ਬਿਸਕੁਟ ਖੜੇ ਸੀ, ਤੇ ਆਂਦੀ ਭੈਣ ਜੀ ਸਾਡੇ ਘਰ ਤਾਂ ਬੜਾ ਕੁਛ ਮਹਾਰਾਜ ਨੇ ਸਾਨੂੰ ਦਿੱਤਾ, ਤੇ ਤੁਸੀਂ ਜਦੋਂ ਆਉਂਦੇ ਤੁਸੀਂ ਕਦੀ ਖਾਲੀ ਨਹੀਂ ਆਏ।
ਹੂੰ ਹੂੰ।
ਹੈਂ, ਤੇ ਮੈਂ ਕਿਹਾ ਚੱਲ ਧੀਆਂ ਵਾ, ਧੀਆਂ ਦੇ ਘਰ ਖਾਲੀ ਥੋੜਾ ਆਇਆ ਜਾਂਦਾ।
ਆਹੋ, ਨਹੀਂ ਆਇਆ ਜਾਂਦਾ।
ਤੇ ਕਿਤੇ ਇੰਨਾ ਉਹ ਖੁਸ਼ ਹੋਈ ਵੀ ਬਹੁਤ ਹੀ ਜ਼ਿਆਦਾ, ਤੇ ਮੈਨੂੰ ਆਉਣ ਨਾ ਦੇਣ ਕੱਲ।
ਅੱਛਾ।
ਤੇ ਭੈਣ ਜੀ ਦੋ ਦਿਨ ਹੋਰ ਰਹੋ, ਆਵਾ ਜੀ ਲੱਗਾ ਵਾ, ਰੌਣਕ ਲੱਗੀ ਆ।
ਹਾਂ।
ਤੇ ਮੈਂ ਆਖਿਆ ਨਹੀਂ, ਮੇਰਾ ਪਿੱਛੇ ਵੱਲ ਵੀ ਧਿਆਨ ਵਾ, ਉਹ ਵੀ ਜੋਦਾ ਚੱਲ ਚੁਲ ਜਾਂਦਾ ਬਾਹਰ ਅੰਦਰ, ਤੇ ਕੱਲੀ ਹੁੰਦੀ ਆ ਘਰ, ਤੇ ਮੇਰਾ ਆਪਣਾ ਹੀ ਨਹੀਂ ਜੀ ਲੱਗਾ ਉੱਥੇ, ਤੇ ਭੱਜ ਮੈਂ ਇਹ ਮਾਰਿਆ।
ਹਾਂ। ਹਾਂ। ਅੱਛਾ।
ਆਹੋ
ਤੇ ਜੀ ਕਾਹਤੋਂ ਨਹੀਂ ਲੱਗਾ?
ਜੀ ਉਦਾਂ ਹੀ ਨਹੀਂ ਲੱਗਾ ਵੀ ਆਪਣੇ ਘਰ ਵੱਲ ਹੀ ਧਿਆਨ, ਵੀ ਤੂੰ ਕੱਲੀ ਆ ਘਰ।
ਆਹੋ, ਇਹ ਤੇ ਹੋ ਜਾਂਦਾ ਹਾਂ।
ਹੈਂ, ਤੇ ਕਿਤੇ ਇੰਨਾ ਕਿਤੇ ਉਹਨਾਂ ਚਾਅ ਕੀਤਾ, ਕਦੀ ਸੇਵੀਆਂ ਬਣਾ ਲੈਣ ਮੈਨੂੰ, ਤੇ ਕਿਤੇ ਨਾ ਕਦੀ ਕੋਹ ਲਿਆਣ ਕੇ ਦੇ ਦੇਣ, ਕਦੀ ਆਖੇ ਸੰਦੀਪ ਨੂੰ ਆਹ ਬਣਾ ਲਾ, ਕਦੀ ਆਖੇ ਆਹ ਬਣਾ ਲਾ, ਕਦੀ ਪਕੌੜੇ ਕੱਢ ਲੈਣ।
ਹੂੰ। ਅੱਛਾ।
ਤੇ ਮੈਂ ਕਿਹਾ ਹੈ ਮੈਂ ਤੇ ਅੱਗੇ ਠੀਕ ਨਹੀਂ ਰਹਿੰਦੀ, ਮੈਨੂੰ ਬਿਮਾਰ ਕਰਨਾ ਤੁਸੀਂ।
ਆਹੋ।
ਤੇ ਸੱਚੀ ਗੱਲ ਮੈਂ ਤਾਂ ਹੀ ਆ ਗਈ ਵੀ ਆਪਣੇ ਘਰ ਰਾਜੀ ਬਾਜੀ ਜਾਵਾਂ।
ਆਹੋ, ਤੇ ਠੀਕ ਤੇ ਤੁਸੀਂ ਅੱਗੇ ਨਹੀਂ ਸੀ ਤੇ।
ਆਹੋ ਤੇ ਉਹ ਇੰਨਾ ਕਿਤੇ ਚਾਅ ਕਰੇ, ਤੇ ਗੋਪੀ ਗੁੱਸਾ ਨਾ ਮੇਰੀ ਗੱਲ ਦਾ ਕਰੇ, ਮੇਰੀ ਜ਼ਬਾਨ ਨਹੀਂ ਰਹਿੰਦੀ, ਗੱਲ ਮੈਂ ਤੈਨੂੰ ਆਖ ਕਰ ਹੀ ਲੈਨੀ ਆ।
ਹਾਂ। ਹੂੰ।
ਕਿਤੇ ਮੈਂ ਤੇਰੇ ਪੇਕੇ ਚੱਲ ਜਾਂ ਭੁੱਲੀ ਚੁੱਕੀ, ਕਦੀ ਤੇਰੀ ਭਰਜਾਈ ਨੇ ਇੰਨਾ ਚਾਅ ਨਹੀਂ ਕੀਤਾ।
ਹੈਂ।
ਪਰ ਚਲੋ ਜੇ ਮੰਮੀ ਹੁੰਦੇ ਸੀ, ਉਹ ਤਾਂ ਕਰਦੇ ਸੀ ਨਾ।
ਨਹੀਂ, ਉਹਦਾ ਬੜਾ ਹਿਸਾਬ ਚੰਗਾ ਸੀ, ਉਹ ਆਨੀ ਉਹ ਬੜੀ ਚੰਗੀ ਸੀਗੀ, ਤੇ ਪਰ ਹੁਣ ਉਹ ਗੱਲ ਨਹੀਂ ਬਣਦੀ।
ਆਹੋ, ਤੇ ਉਹ ਤੇ ਕਰਦੇ ਸੀ ਨਾ ਚਾਅ। ਹਾਂ। ਉਹ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਸਿਆਣੇ ਬੰਦੇ ਦਾ ਤੇ ਦੂਜੇ ਬੰਦੇ ਦਾ ਫਰਕ ਪੈ ਹੀ ਜਾਂਦਾ। ਹੁਣ ਜਿੰਨਾ ਚਾਅ ਤੁਸੀਂ ਸੰਦੀਪ ਦਾ ਤੇ ਉਹਦੀ ਸੱਸ ਸਹੁਰੇ ਦਾ ਜਿੱਦਾਂ ਤੁਸੀਂ ਕਰਦੇ ਆ, ਓਨਾ ਹੁਣ ਮੈਂ ਥੋੜ੍ਹੀ ਕਰ ਲੈਣਾ। ਫਰਕ ਤੇ ਪੈ ਹੀ ਜਾਂਦਾ।
ਚੱਲ ਧੀਏ, ਤੁਹਾਡਾ ਫਰਜ਼ ਬਣਦਾ ਹੀ ਆ ਆਉਣ ਤੇ।
ਆਹੋ, ਜਿੰਨਾ ਮਰਜ਼ੀ ਕਰੀਏ ਪਰ ਉਹ ਗੱਲ ਮਾਵਾਂ ਵਾਲੀ ਗੱਲ ਥੋੜ੍ਹੀ ਬਣਦੀ ਆ।
ਉਹ ਤੇ ਧੀਏ ਨਹੀਂ ਬਣਦੀ, ਉਹ ਨਹੀਂ, ਉਹ ਗੱਲ ਨਹੀਂ ਬਣਦੀ ਹੈਗੀ।
ਹਾਂ। ਹਾਂ, ਜਿੰਨੀਆਂ ਗੱਲਾਂ ਬਾਤਾਂ ਤੁਸੀਂ ਉਹਨਾਂ ਨਾਲ ਕਰ ਲੈਣੀਆਂ, ਓਨੀਆਂ ਮੈਂ ਥੋੜ੍ਹੀ ਕਰ ਲੈਣੀਆਂ।
ਆਹੋ, ਚਲੋ ਜਿਹੜੀ ਕੁੜਮਣੀ ਹੁੰਦੀ ਆ, ਭੈਣ ਹੀ ਹੁੰਦੀ ਆ।
ਹਾਂ।
ਉਹ ਨੀ ਭੈਣਾਂ ਭੈਣਾਂ ਬਹਿ ਕੇ ਗੱਲਾਂ ਕਰੀਏ, ਦੁੱਖ ਸੁੱਖ ਕਰ ਲਈਦਾ ਵਾ, ਤੇ ਫਿਰ ਨੂੰਹਾਂ ਦੇ ਨਾਲ ਥੋੜੇ ਕੀਤੇ ਜਾਂਦਾ ਵਾ।
ਹਾਂ। ਆਹੋ, ਉਹੀ ਗੱਲ ਨਾ।
ਨੂੰਹਾਂ ਨੇ ਮਗਰੋਂ ਮਿਹਣੇ ਹੀ ਦੇਣੇ ਹੁੰਦੇ ਆ।
ਹਾਂ, ਇਹ ਤੇ ਹੈ ਹੀ ਆ। ਭਾਵੇਂ ਨਾ ਵੀ ਦੇਣ, ਪਰ ਇਹ ਆ ਕਿ ਮਨ 'ਚ ਝਾਕਾ ਜਿਹਾ ਤਾਂ ਹੁੰਦਾ ਹੀ ਆ ਨਾ।
ਚਲੋ ਇਹ ਤੇ ਹੈ ਵਾ, ਕਈ ਤੇ ਨੂੰਹਾਂ ਵੀ ਜਿਹੜੀਆਂ ਵੀ ਧੀਆਂ ਬਣ ਜਾਂਦੀਆਂ।
ਆਹੋ, ਇਹ ਤੇ ਹੈ ਹੀ ਆ।
ਚਲੋ ਕੋਈ ਗੱਲ ਨਹੀਂ, ਜੋ ਕੁੜਮਣੀਆਂ ਨੇ ਬਣ ਜਾਣਾ ਵਾ, ਉਹ ਉਹ ਗੱਲ ਨਹੀਂ ਧੀਏ ਬਣਦੀ। ਤੇ ਪਰ ਮੇਰੀ ਗੱਲ ਦਾ ਗੁੱਸਾ ਨਾ ਕਰੀ।
ਹਾਂ। ਨਹੀਂ, ਗੁੱਸਾ ਕਾਹਤੋਂ ਕਰਨਾ।
ਗੱਲ ਤੇ ਮੈਂ ਜਿਹੜੀ ਆ ਕਰ ਹੀ ਦਿੰਨੀ ਹੁੰਦੀ ਆ, ਤੈਨੂੰ ਪਤਾ ਅੱਗੇ ਵੀ ਮੰਮੀ ਗੱਲ ਕਰ ਦਿੰਦੀ ਆ।
ਆਹ ਨਹੀਂ, ਗੁੱਸਾ ਕਾਹਤੋਂ ਕਰਨਾ ਵਾ, ਜੋ ਤੁਹਾਨੂੰ ਸਹੀ ਲੱਗਾ ਤੁਸੀਂ ਉਹੀ ਕੀਤਾ।
ਆਹੋ, ਤੇ ਪਰ ਉਹਨਾਂ ਨੇ ਬੜਾ ਮੇਰਾ ਐਵੇਂ ਅੱਖਾਂ 'ਚ ਆ ਕੀਤਾ।
ਹਾਂ।
ਉਹ ਤੇ ਕਰੇ ਨਾ ਭੈਣ ਜੀ ਦੋ ਦਿਨ ਰਹੋ, ਨਾ ਭੈਣ ਜੀ ਦੋ ਦਿਨ ਰਹੋ। ਤੇ ਮੈਂ ਸੱਚੀ ਗੱਲ ਆ, ਮੈਂ ਆਖਾਂ ਕਿਤੇ ਬਿਮਾਰ ਹੀ ਨਾ ਹੋ ਜਾ। ਤੇ ਮੈਂ ਕਿਹਾ ਮੈਨੂੰ ਤਾਂ ਜੋਧੇ ਨੇ ਛੱਡਣਾ ਨੀਗਾ,
ਆਹੋ। ਉਹੀ ਗੱਲ ਨਾ ਵੀ।
ਵੀ ਅੱਗੇ ਵੀ ਬਿਮਾਰ ਸੀ, ਬਿਮਾਰੋਂ ਉੱਠੀ ਤੇ ਕੁੜੀ ਕੋ ਚਲ ਗਈ, ਤੇ ਹੁਣ ਫੇਰ ਬਿਮਾਰ ਹੋ ਕੇ ਤੇ ਘਰ ਨੂੰ ਆ ਗਈ।
ਹਾਂ, ਹੁਣ ਜੇ ਉਹਨਾਂ ਨੇ ਸੇਵੀਆਂ ਬਣਾਈਆਂ ਸੀਗੀਆਂ, ਤੁਹਾਨੂੰ ਤਾਂ ਸ਼ੂਗਰ ਸੀ, ਪਰ ਪਰ ਹੁਣ ਜਦੋਂ ਅਗਲੇ ਨੇ ਬਣਾਈਆਂ ਫਿਰ ਖਾਣੀਆਂ ਤਾਂ ਪੈਂਦੀਆਂ।
ਸ਼ੂਗਰ ਹੀ, ਜੇ ਕੋਈ ਗਾੜੀ ਰੱਖੇ ਭਾਵੇਂ ਥੋੜਾ ਹੀ ਖਾਵੇ, ਜੇ ਨਾ ਖਾਵੇ ਫੇਰ ਆਖਣਾ ਮਜਾਜ ਕਰਦੀ ਆ, ਹੈਂ।
ਆਹ। ਆਹੋ। ਹੂੰ।
ਤੇ ਉਹ ਤੇ ਫਿਰ ਖਾਣਾ ਹੀ ਪੈਂਦਾ ਵਾ। ਤੇ ਮੈਂ ਤੈਨੂੰ ਦੱਸਤਾ, ਮੈਂ ਥੋੜੀਆਂ ਜਿਹੀਆਂ ਐਵੇਂ ਲੈ ਕੇ ਤੇ ਖਾ ਲਈਆਂ।
ਹਾਂ।
ਤੇ ਮੈਂ ਤਾਂ ਸੰਦੀਪ ਨੂੰ ਆਖਿਆ ਕਿਉਂ ਬਣਾਈਆਂ, ਤੈਨੂੰ ਪਤਾ ਵਾ ਵੀ ਮੰਮੀ ਠੀਕ ਨਹੀਂ ਰਹਿੰਦੀ।
ਆਹੋ। ਹਾਂ।
ਤੇ ਉਹ ਆਂਦੀ ਫਿਰ ਮੇਰੀ ਸੱਸ ਕਰੀ ਜਾਂਦੀ, ਨਾ ਬਣਾਉਂਦੀ ਫਿਰ ਸਾਡੇ ਘਰ ਲੜਾਈ ਪੈ ਜਾਣੀ।
ਆਹੋ, ਤੇ ਜੇ ਨਾ ਅਗਲਾ ਬਣਾਵੇ ਤੇ ਫਿਰ ਆਪ ਨੂੰ ਵੀ ਗੁੱਸਾ ਹੁੰਦਾ ਵੀ ਸੇਵਾ ਨਹੀਂ ਕੀਤੀ।
ਸੇਵਾ ਨਹੀਂ ਕੀਤੀ।
ਹਾਂ, ਫਰਕ ਤੇ ਚਲੋ ਪੈ ਹੀ ਜਾਂਦਾ ਵਾ।
ਚਲੋ ਕੋਈ ਨਹੀਂ। ਤੇ ਸੰਦੀਪ ਉਹ ਆਪਣੀ ਕਿੱਥੇ ਆ, ਸਮਰੀਤ?
ਸਮਰੀਤ ਮੈਨੂੰ ਲੱਗਦਾ ਚਾਚੇ ਘਰ ਚਲੇ ਗਈ ਆ, ਉੱਧਰ ਖੇਡਣ ਚਲੇ ਗਈ ਉਹਨਾਂ ਦੇ ਨਿਆਣਿਆਂ ਨਾਲ।
ਅੱਛਾ, ਮੈਂ ਅੱਗੇ ਆਨੀ ਮੈਨੂੰ ਦਿਸਣ ਨਹੀਂ ਡਈ, ਜਰਾ ਕੁ ਨਾ ਦਿਖੇ ਤਾਂ ਪਤਾ ਨਹੀਂ ਮੈਨੂੰ ਕੀ ਹੋਣ ਡਿਆ ਪੈਂਦਾ।
ਆਹੋ। ਹਾਂ। ਆਹੋ, ਉਹ ਤੇ ਹੈ ਹੀ, ਨਿਆਣੇ ਨਾਲ ਤੇ ਰੌਣਕ ਹੁੰਦੀ ਆ।
ਆਹ
ਕੱਲ ਦੀ ਕਹਿਣ ਡਈ ਆ ਵੀ ਮਾਮੂ ਪਿੰਡ ਜਾਣਾ ਵਾ, ਤੇ ਮੈਂ ਕਿਹਾ ਫਿਰ ਛੁੱਟੀਆਂ ਹੁੰਦੀਆਂ ਤੇ ਫਿਰ ਚੱਲ ਜਾਂਗੇ, ਦੋ ਕੁ ਛੁੱਟੀਆਂ ਆਉਣੀਆਂ ਅੱਗੇ।
ਹਾਂ, ਚਲੋ ਐ ਸ਼ਨੀਚਰਵਾਰ ਚੱਲ ਜਿਓ, ਸ਼ਨੀਚਰਵਾਰ ਚੱਲ ਜਿਓ ਤੇ ਐਤਵਾਰ ਆ ਜਿਓ ਸ਼ਾਮਾਂ ਨੂੰ, ਫਿਰ ਦੂਸਰੇ ਦਿਨ ਸਕੂਲੇ ਤੇ ਘੱਲਣਾ ਹੀ ਆ ਨਿਆਣਿਆਂ ਨੂੰ।
ਆਹੋ। ਹੂੰ। ਆਹੋ।
ਹਾਂ, ਵੇਖ ਲਿਓ, ਚਲੋ ਫੇਰ ਤੁਰ ਆਇਓ।
ਆਹ।
ਤੇ ਮੈਂ ਤਾਂ ਨਹੀਂ ਨਹੀਂ ਤੇ ਤੁਸੀਂ ਰੱਖੜੀ ਤੇ ਚੱਲ ਜਾਂਦੇ।
ਨਹੀਂ, ਰੱਖੜੀ ਫਿਰ ਜਦੋਂ ਜਾਵਾਂਗੇ ਉਦੋਂ ਹੀ ਬੰਨ ਆਵਾਂਗੇ, ਫਿਰ ਭਾਬੀ ਨੇ ਵੀ ਜਾਣਾ ਹੁੰਦਾ ਨਾ।
ਗੇਤੀ ਬੰਨ੍ਹ ਆਵੀਂ।
ਆਹ ਪਹਿਲਾਂ ਹੀ ਬੰਨ ਆਉਂਗੀ ਫਿਰ। ਹਾਂ, ਫਿਰ ਗਾਂਹ ਫਿਰ ਛੁੱਟੀਆਂ, ਕਿਉਂਕਿ ਰੱਖੜੀ ਤੇ ਇੱਕ ਇੱਕ ਛੁੱਟੀ ਜਿਹੜੀ ਹੁੰਦੀ ਉਹ ਘੱਟ ਹੀ ਹੁੰਦੀ ਹੈ।
ਹੂੰ ਹੂੰ ਅੱਧੇ ਦਿਨ ਦੀ ਹੁੰਦੀ ਆ।
ਹਾਂ, ਆਹੋ।
ਚਲੋ ਕੋਈ ਗੱਲ ਨਹੀਂ, ਤੁਹਾਡਾ ਜਦੋਂ ਜੀ ਕਰੂਗਾ ਚੱਲ ਜਿਓ।
ਹਮ, ਆਹ ਲੈ ਆ ਹੀ ਗਈ ਹੈ।
ਮੰਮਾ, ਮੈਨੂੰ ਨਾ,
ਹਾਂ,
ਕਿੱਥੋਂ ਆਈ? ਮੇਰਾ ਤਾਂ ਜੀ ਨਹੀਂ ਲੱਗਣ ਡਿਆ।
ਮੈਂ ਤੇ ਉੱਧਰ ਗਈ ਸੀ ਖੇਡਣ, ਮੈਨੂੰ ਨਾ ਫੋਨ ਲਾ ਕੇ ਦੋ ਉਹਦੇ ਨਾਲ ਮੈਂ ਗੱਲ ਕਰਨੀ।
ਅੱਛਾ,
ਕੀ ਕਹਿਣਾ ਉਹਦੇ ਨੂੰ?
ਮੈਂ ਗੱਲ ਕਰਨੀ ਉਹਨਾਂ,
ਕੀ ਗੱਲ ਕਰਨੀ ਆ ਤੂੰ?
ਉਹ ਸਾਡੇ ਦੋਵਾਂ ਦੀ ਭੈਣ ਭਰਾਵਾਂ ਦੀ ਗੱਲ ਵਾ।
ਅੱਛਾ, ਬੜੇ ਭੈਣ ਭਰਾ ਗੱਲ ਕਰਦੇ ਤੁਸੀਂ।
ਹੈਲੋ।
ਕਿੱਥੇ ਆ?
ਘਰੇ।
ਮੈਨੂੰ ਐ ਕਿ ਗਿਫਟ ਚਾਹੀਦਾ ਹੀ ਉਹ ਹੁਣ।
ਕਿਹੜਾ ਗਿਫਟ?
ਰੱਖੜੀ ਦਾ, ਹੋਰ ਕਾਹਦਾ?
ਗਿਫਟ ਕਿਉਂ ਗਿਫਟ ਕਿਉਂ ਦੇਣਾ ਤੈਨੂੰ?
ਹੈਂ?
ਗਿਫਟ ਕਿਉਂ ਦੇਵਾਂ ਤੈਨੂੰ ਮੈਂ?
ਤੇ ਮੈਂ ਰੱਖੜੀ ਬੰਨਣੀ ਆ।
ਅੱਛਾ, ਤੇ ਰੱਖੜੀ ਕੋਈ ਮਹਿੰਗੀ ਜਿਹੀ ਲਿਆਈ ਨਾ, ਫੇਰ ਹੀ ਆ ਗਿਫਟ ਮਿਲੂਗਾ।
ਹਾਂ, ਤੇ ਮਹਿੰਗੀ ਲੈ ਕੇ ਆਉਂਗੀ ਨਾ ਐਰਕਾ।
ਪਰ ਚੱਲ ਕੋਈ ਨੀ, ਤੈਨੂੰ ਮੈਂ ਲੇਜ਼ ਕੁਰਕੁਰੇ ਦੇ ਦੂੰਗਾ ਵੀਹਾਂ ਵੀਹਾਂ ਵਾਲੇ ਪੈਕਟ।
ਬੜਾ ਸਿਆਣਾ ਨਾ, ਲੇਜ਼ ਕਰਕੇ ਲੈਣੇ ਸਾਡਾ ਐਰਕਾ।
ਫੇਰ ਕਹਿੰਦਾ ਫਾਰਮਾ ਵਾ।
ਕੋਈ ਨਾ ਕੋਈ ਵਧੀਆ ਗਿਫਟ ਲੈ ਕੇ ਦੇ ਐਰਕਾ। ਜੇ ਮੈਂ ਰੱਖੜੀ ਮਹਿੰਗੀ ਲੈ ਕੇ ਆਉ, ਨਾਲ ਮੈਂ ਡੱਬਾ ਵੀ ਲੈ ਕੇ ਆਉਣਾ ਵਾ।
ਚੱਲ ਕੋਈ ਨੀ, ਚੋਕਲੇਟ ਲਿਆ ਦੂੰਗਾ ਵਧੀਆ ਕੋਈ।
ਬੜਾ ਸਿਆਣਾ ਨਾ।
ਤੇ ਸਿਆਣਾ ਹੀ ਆ ਤਾਂ ਹੁਣ ਡਿਆ ਕਹਿਣ।
ਤੂੰ ਸਿਆਣਾ ਤੇ ਨਹੀਂ ਲੱਗਦਾ ਮੈਨੂੰ।
ਅੱਛਾ, ਹੋਰ ਕੋ?
ਚੱਜ ਦੀ ਚੀਜ਼ ਚਾਹੀਦੀ ਮੈਨੂੰ ਕੋਈ ਕੁਰਕੁਰੇ।
ਕੋਈ ਨੀ, ਵੇਖ ਲਾਂਗੇ ਜੇ ਚੱਜ ਦੀ ਜੇ ਕੋਈ ਰੱਖੜੀ ਬੰਨੂਗੀ ਤੇ ਫੇਰ ਚੱਜ ਦੀ ਚੀਜ਼ ਦੇ ਦਾਂਗੇ।
ਹਾਂ, ਤੇ ਰੱਖੜੀ ਬੰਨੂਗੀ ਨਾ, ਤਾਂ ਤੇ ਫੋਨ ਕੀਤਾ ਵਾ।
ਅੱਛਾ, ਤੇ ਕੀ ਲਏਂਗਾ ਹੁਣ?
ਮੈਂ ਤੇਰੇ ਨਾਲ ਗੱਲ ਕਰਨੀ।
ਠੀਕ ਆ, ਚੱਲ ਠੀਕ ਆ, ਸਿਰ ਨਾ ਖਾ ਮੇਰਾ।
ਹੈਂ?
ਸਿਰ ਨਾ ਖਾ ਮੇਰਾ, ਗਿਫਟ ਗੁਫਟ ਨੀ ਮਿਲਣਾ ਤੈਨੂੰ ਕੋਈ।
ਕਿਉਂ ਨਹੀਂ ਮਿਲੂਗਾ?
ਨਹੀਂ ਮਿਲਣਾ।
ਲੜ ਕੇ ਲਊ ਮੈਂ।
ਲੜਕੇ ਨਹੀਂ, ਜੋ ਮਰਜ਼ੀ ਕਰੀ, ਗਿਫਟ ਨਹੀਂ ਮੈਂ ਦੇਣਾ, ਮੇਰਾ ਸਿਰ ਨਾ ਖਾ। Okay bye.
ਨਹੀਂ ਨਹੀਂ ਨਹੀਂ, ਗਿਫਟ ਮੈਂ ਲੈ ਕੇ ਛੱਡੂੰਗੀ। ਹਾਂ, ਕੁੱਡੋ ਹੋਗਾ, ਫੋਨ ਹੀ ਕੱਟ ਕੇ ਰੱਖਤਾ ਵਾ। ਗਿਫਟ ਤੇ ਕੋਲ ਲੈ ਕੇ ਰਹੂੰ ਮੈਂ, ਫਿਰ ਤੋਂ ਫੋਨ ਲਾਉਣ ਲੱਗੀ। ਚੱਕ ਲੈ।
ਹੈਲੋ।
ਗਿਫਟ ਕਿਉਂ ਨਹੀਂ ਦਊਂਗਾ ਮੈਂ ਤੂੰ ਮੈਨੂੰ?
ਉਹ ਚੱਲ ਠੀਕ ਆ ਬਾਬਾ, ਲੈ ਦੂੰਗਾ, ਸਿਰ ਨਾ ਖਾ ਮੇਰਾ।
ਹੂੰ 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 ਤੇ ਪੱਕਾ ਚਾਹੀਦਾ ਮੈਨੂੰ।
ਉਹ ਲਿਆ ਦੂੰਗਾ, ਲਿਆ ਦੂੰਗਾ, ਛਿੱਤਰ ਨਾ ਖਾ ਲਈ ਮੇਰੇ ਕੋਲ। Okay bye.
Bye.
ਮੈਨੂੰ ਤਾਂ ਗਿਫਟ ਮਿਲ ਗਿਆ, ਹੁਣ ਕੀ ਕਰਨਾ ਮੇਰੇ ਕੋਲ? ਕੰਮ ਤੇ ਬਣ ਗਿਆ।
ਤੂੰ ਬੜੀ ਉੱਚੀ ਉੱਚੀ ਗੱਲਾਂ ਕਰਨ ਡਈ, ਕਿਹਦੇ ਨਹੀਂ ਕਰਨ ਫੋਨ ਤੇ?
ਮੈਂ ਕਰਨ ਡਈ ਉਹਦੇ ਨਾਲ।
ਕੀ ਕਿਹਾ ਉਹਨੂੰ?
ਉਹ ਮੇਰੀ ਗੱਲ ਹੀ ਨਹੀਂ ਮੰਨਦਾ।
ਹਾਂ
ਮੈਂ ਕਿਹਾ ਮੈਨੂੰ ਰੱਖੜੀ ਤੇ ਨਾ ਵਧੀਆ ਗਿਫਟ ਚਾਹੀਦਾ।
ਹਾਂ,
ਨਹੀਂ, ਕੁਰਕੁਰੇ ਦੇ ਦੂੰ, ਲੇਜ਼ ਦੇ ਦੂੰਗਾ।
ਉਹ ਤੇ ਨਾਲ ਹਾਸਾ ਮਜ਼ਾਕ ਕਰਦਾ ਹੋਣਾ।
ਹਾਂ, ਫੇਰ ਉਹਨੇ ਫੋਨ ਕਰਤਾ, ਮੈਂ ਦੁਬਾਰਾ ਤੋਂ ਫੋਨ ਲਾਇਆ, ਫੇਰ ਕਹਿੰਦਾ ਕਿ ਲਿਆ ਦੂੰਗਾ।
ਹਾਂ, ਮੰਗੀ ਕਿਹੜਾ ਗਿਫਟ ਮੰਗਿਆ ਈ?
ਮੈਂ ਹਜੇ ਕੋਈ ਮੰਗਿਆ ਹੀ ਨਹੀਂ।
ਤੇ ਐਵੇਂ ਫੋਨ ਲੱਗ ਪਿਆ ਕਿ ਮੰਗਿਆ ਨਹੀਂ ਤੇ?
ਹਾਂ, ਤੇ ਮੈਂ ਉਹ ਜਿੱਦ ਕਰਨੀ ਕਿ ਮੈਨੂੰ ਲੈ ਕੇ, ਮੈਂ ਉੱਥੇ ਜਾ ਕੇ ਫਿਰ ਦੁਕਾਨ ਤੋਂ ਜਾ ਕੇ ਲੈ ਕੇ ਆਉਂਗੀ ਤੇ ਏਦਾਂ ਤੇ ਉਹਨੇ ਫਿਰ ਮੈਂ ਕਹਿਣਾ ਗਿਫਟ ਲੈ ਕੇ ਦੇਣਾ ਵਾ ਗਿਫਟ ਸ਼ਾਪ ਨਾ ਉਹ, ਜਾਂ ਫਿਰ ਭਾਵੇਂ ਉਹ ਰੇਡਰ ਫਿਰ ਸਕੂਟਰੀ ਲਿਆ ਦੇ।
ਅੱਛਾ,
ਉਹ ਉਹ ਇਹਨੇ ਤੇ ਬਸ ਸਸਤੇ 'ਚ ਕੰਮ ਸਰਨਾ।
ਐਡੇ ਵੱਡੇ ਵੱਡੇ ਸੁਪਨੇ ਨਾ ਵੇਖਿਆ ਕਰ।
ਮੈਂ ਜਾਊਂਗੀ।
ਹਾਂ ਹਾਂ।
ਉਹ ਟੁੱਟ ਕੇ ਨਾ ਬਹਿ ਜੀ ਵੀਰ ਨਾ ਵੇ ਭੈਣਾ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜੀ ਵੀਰ ਨਾ ਵੇ ਭੈਣਾ ਵਰਗਾ ਸਾਕ ਨਾ ਕੋਈ। ਤੂੰ ਫੋਨ ਫੜਿਆ ਵਾ,
ਉਹ ਸਮਰੀਤ ਨੇ ਜਾਨ ਖਾਧੀ ਆ ਫੋਨ ਲਾ ਕੇ।
ਕੀ ਆਂਦੀ ਆ?
ਆਂਦੀ ਮੈਨੂੰ ਜਿ ਰੱਖੜੀ ਤੇ ਗਿਫਟ ਚਾਹੀਦਾ ਕੋਈ ਵਧੀਆ ਜਿਹਾ। ਮੈਂ ਮੈਂ ਆਹੋ ਮੈਂ ਮੈਂ ਨਹੀਂ ਦੇਣਾ ਦੇਣਾ ਤੈਨੂੰ, ਕੁਰਕਰਿਆਂ ਦਾ ਪੈਕਟ ਲੈ ਦੂੰ ਇੱਕ ਦੋ।
ਗਿਫਟ ਚਾਹੀਦਾ ਵਾ? ਨਾ ਨਾ ਪੁੱਤ, ਉਹਦਾ ਕਾਹਨੂੰ ਦਿਲ ਤੋੜਿਆ ਭੈਣ ਦਾ ਤੂੰ?
ਹਾਂ, ਨਹੀਂ ਓਦਾਂ ਉਹਨੂੰ ਮੈਂ ਕਿਹਾ ਵਾ ਮੈਂ ਲੈ ਦੂੰ ਤੈਨੂੰ, ਜਾਨ ਨਾ ਖਾ ਹੁਣ ਮੇਰੀ।
ਪਤਾ ਕੀ ਗੱਲ ਆ, ਮਾਮੇ ਦੀਆਂ ਕੁੜੀਆਂ ਹੋਈਆਂ, ਮਾਸੀਆਂ ਦੀਆਂ ਹੋਈਆਂ, ਭੂਆ ਦੀਆਂ ਹੋਈਆਂ, ਇਹ ਸਾਰੀਆਂ ਸਾਕ ਵਧੀਆ ਹੁੰਦਾ ਵਾ ਭੈਣਾਂ ਵਰਗ।
ਹਾਂ ਹਾਂਜੀ ਹਾਂ ਹਾਂ
ਇਹ ਭੈਣਾਂ ਹੁੰਦੀਆਂ ਵਾ। ਤੈਨੂੰ ਪੈਸੇ ਲੈ ਜੀ, ਤੂੰ ਦੇਵੀ ਜੋ ਜਿੱਦਾਂ ਦਾ ਆਖੂਗੀ ਉਦਾਂ ਦਾ ਲੈ ਦੀ ਇਹਨੂੰ।
ਠੀਕ ਠੀਕ ਆ।
ਆਹੋ,
ਕੀ ਲੈਣਾ ਵਾ?
ਉਹ ਸਮਰੀਤ ਦਾ ਫੋਨ ਡਿਆ ਸੀ ਹੁਣ, ਆਂਦੀ ਮੈਨੂੰ ਰੱਖੜੀ ਤੇ ਗਿਫਟ ਚਾਹੀਦਾ ਵਾ।
ਹਾਂ,
ਮੈਂ ਕੋਈ ਨਹੀਂ ਹੁਣ ਲੈ ਦੂੰਗਾ।
ਕਹਿ ਵੀ ਇਹ ਕੁੜੀ ਰੱਜਦੀ ਨੀ ਗਿਫਟਾਂ ਨਾਲ। ਘਰੋਂ ਇਹਦਾ ਮਾਂ ਪਿਓ ਰੋਜ਼ ਬਾਜ਼ਾਰ ਸ਼ਹਿਰ ਜਾਂਦੇ ਆ, ਇਹ ਉੱਥੋਂ ਨੀ ਗਿਫਟ ਮੰਗਾ ਸਕਦੀ? ਨਾਲੇ ਸੁਣ ਲਓ ਮੇਰੀ ਗੱਲ, ਜੇ ਸਮਰੀਤ ਨੂੰ ਗਿਫਟ ਚਾਹੀਦਾ ਵਾ ਨਾ, ਤੇ ਕਿਰਨ ਹੋਣਾ ਨੂੰ ਵੀ ਗਿਫਟ ਚਾਹੀਦੇ ਆ।
ਤੇ ਤਾਂ
ਜੇ ਮਾਮੇ ਦੀਆਂ ਕੁੜੀਆਂ ਵਾ ਨਾ, ਤੇ ਭੂਆ ਦੀਆਂ ਕੁੜੀਆਂ ਤੇ ਮਾਸੀ ਦੀਆਂ ਕੁੜੀਆਂ, ਇਹ ਸਾਰੀਆਂ ਨੂੰ ਗਿਫਟ ਚਾਹੀਦੇ ਆ।
ਉਹ ਚੰਗਾ ਇਹਨਾਂ ਨੂੰ ਵੀ ਲੈ ਦਾਂਗੇ, ਇਹ ਮੰਗਣਗੇ ਤੇ ਇਹਨਾਂ ਨੂੰ ਲੈ ਦਾਂਗੇ। ਉਹਨੂੰ ਕੁੜੀ ਨੇ ਮੰਗਿਆ ਵਾ ਸਮਰੀਤ ਨੇ, ਤੇ ਉਹਨੂੰ ਤਾਂ ਲੈ ਦਈਏ। ਤੂੰ ਪੈਸੇ ਲੈ ਜੀ ਮੇਰੇ ਕੋਲ ਪੁੱਤ, ਤੇ
ਅੱਛਾ, ਦੋ ਹੀ ਦਿਨ।
ਠੀਕ ਆ।
ਤੂੰ ਏਦਾਂ ਕਰੀ, ਜਿੱਦਾਂ ਦਾ ਉਹ ਆਖੂਗੀ ਕੁੜੀ ਉਦਾਂ ਦਾ ਉਹਨੂੰ ਗਿਫਟ ਲੈ ਦੀ।
ਹਾਂ ਠੀਕ
ਤੇ ਜੇ ਆਖੂਗੀ ਤੂੰ ਲੈ ਆ, ਤੂੰ ਉਹਨੂੰ ਪੁੱਛ ਲਈ ਫੋਨ ਤੇ ਵੀ ਕਿੱਦਾਂ ਦਾ ਚਾਹੀਦਾ ਵਾ।
ਹਾਏ, ਭੂਆ ਦੀ ਕੁੜੀ ਜਿਆਦੀ ਛਿੰਦੀ ਆ।
ਠੀਕ।
ਤੁਹਾਨੂੰ ਦੱਸਿਆ ਵੀ ਉਹ ਦੂਜੀਆਂ ਕੁੜੀਆਂ ਨਹੀਂ ਛਿੰਦੀਆਂ।
ਤੇ ਮੈਂ ਕਦੋਂ ਆਖਿਆ ਵੀ ਨਹੀਂ ਛਿੰਦੀਆਂ?
ਤੁਸੀਂ ਆਖਿਆ ਜੇ ਉਹ ਮੰਗਣਗੀਆਂ ਤੇ ਜਦੋਂ ਲੈਣ ਹੀ ਜਾਣਾ ਫਿਰ ਸਾਰੇ ਇਕੱਠੇ ਲਿਆਓ ਦਸ ਬਾਰਾਂ, ਫਿਰ ਘੜੀ ਘੜੀ ਲੈਣ ਜਾਣਾ।
ਉਹਨੇ ਤੇ ਕੁੜੀ ਨੇ ਤੇ ਮੂੰਹੋਂ ਮੰਗਿਆ ਵਾ ਰਖੜੀ ਦਾ, ਜਦੋਂ ਉਹ ਮੰਗਣਗੇ ਤੇ ਉਹਨਾਂ ਨੂੰ ਵੀ ਲੈ ਦਾਂਗੇ।
ਫੇਰ ਉਹ ਗੱਲ, ਜਦੋਂ ਇੱਕ ਜਾਣੇ ਨੇ ਚੀਜ਼ ਮੰਗ ਲਈ ਆ ਤਾਂ ਸਮਝੋ ਵੀ ਸਾਰਿਆਂ ਨੂੰ ਚਾਹੀਦੀ ਆ।
ਉਹ ਲੈ ਦੇ ਵਾ ਭਰਾ, ਇਹਦੇ ਆਖੇ ਲੱਗ, ਇਹ ਕੀ ਆਂਦੀ ਇਹਦੀ ਸੁਣ ਲੈ ਦੇ, ਜਿੱਦਾਂ ਦਾ ਇਹ ਆਖੂਗੀ ਨਾ ਉਦਾਂ ਦਾ ਕਰ ਲਿਓ।
ਹਾਂਜੀ ਠੀਕ ਆ।
ਕੋਈ ਗਿਫਟ ਗੁਫਟ ਨਹੀਂ ਲੈਣਾ, ਤਰਮਾਨ ਨਾਲ ਬਹਿ ਜਾ।
ਹੂੰ।
ਪੈਸੇ ਲੈ ਕੇ ਉਹਦੇ ਕੋਲ ਤੇ ਮੈਨੂੰ ਫੜਾ ਦੀ, ਮੈਂ ਆਪੇ ਲਿਆਉਂਗੀ ਜੋ ਲਿਆਉਣਾ ਹੋਊਗਾ ਦੁਕਾਨ ਤੋਂ।
ਠੀਕ।
ਗਿਫਟ ਨਾ ਹੋਇਆ ਖੇਡ ਹੋਈ, ਗਿਫਟ ਤੇ ਇੱਕ ਨਾਂ ਹੋ ਗਿਆ ਨਾ ਗਿਫਟ ਵਾ। ਪਤਾ ਜਦੋਂ ਲੈਣ ਜਾਈਦਾ ਗਿਫਟ ਗਾੜੀ, ਉਹ ਗਿਫਟੇ ਬਣ ਜਾਂਦੇ ਆ ਡੈਡੇ। ਮੁੜ ਕੇ ਨਾਲੇ ਤੈਨੂੰ ਪਤਾ ਸਮਰੀਤ ਦਾ ਨਿੱਕੀ ਚੀਜ਼ ਨੂੰ ਉਹ ਨਹੀਂ ਪਸੰਦ ਆਉਂਦੀ।
ਹੂੰ।
ਇੰਨੀ ਮਹਿੰਗੀ ਅਸੀਂ ਕਿੱਥੋਂ ਲੈ ਲੈ ਕੇ ਦੇਣੀ ਆ? ਇੱਕ ਬੰਨੇ ਮਾਂ ਨੂੰ ਦੇਣੇ ਰੱਖੜੀ ਦੇ ਪੈਸੇ ਤੇ ਇੱਕ ਬੰਨੇ ਧੀ ਨੂੰ ਗਿਫਟ ਦੇਣੇ ਆ। ਇਹਨਾਂ ਨੇ ਤਾਂ ਲੈਣ ਦਾ ਪਖੰਡ ਫੜਿਆ ਵਾ।
ਚੱਲ ਸ ਸਸਤਾ ਦੇ ਦਾਂਗੇ ਕੋਈ।
ਸਸਤਾ ਸੁਸਤਾ ਵੇਖੀ ਜਾਊਗੀ ਜਦੋਂ ਮੌਕਾ ਆਊਗਾ। ਇਹਦੇ ਕੋਲ ਤੂੰ ਲੱਲੀ ਪੈਸੇ ਡੈਡੀ ਆਪਣੇ ਕੋ, ਮੈਂ ਆਪੇ ਲਿਆਉਂ ਹਿਸਾਬ ਦੇ।
ਠੀਕ ਆ।
ਮੇਰੀਆਂ ਭਤੀਜੀਆਂ ਭਣੇਵੀਆਂ ਨੇ ਨਹੀਂ ਰੁੱਸਣਾ, ਉਹਨਾਂ ਨੂੰ ਤੇ ਭਾਵੇਂ ਨਿੱਕੀ ਤੋਂ ਨਿੱਕੀ ਚੀਜ਼ ਦੇ ਦੋਗੇ ਨਾ, ਉਹਨਾਂ ਤਾਂ ਵੀ ਮੰਨ ਜਾਣਾ। ਉਹਨਾਂ ਨੂੰ ਚਾਅ ਹੀ ਇੰਨਾ ਹੋਣਾ ਵੀ ਸਾਡੇ ਵੀਰ ਨੇ ਗਿਫਟ ਦਿੱਤਾ, ਤੇ ਇਹਨੂੰ ਵੀ ਉਦਾਂ ਦਾ ਹੀ ਨਾਲ ਲਿਆ ਕੇ ਦੇਣਾ।
ਠੀਕ ਆ।
ਹੱਦ ਹੋ ਗਈ ਆ ਬੰਦੇ ਵਾਲੀ। ਤੂੰ ਲੈ ਦੇ ਗਿਫਟ, ਉਹਨਾਂ ਨੇ ਮੰਗੇ ਤੇ ਨਹੀਂ ਨਾ। ਨਾ ਜੇ ਕੋਈ ਮੰਗੇ ਤੇ ਫੇਰ ਹੀ ਚੀਜ਼ ਲੈ ਕੇ ਦੇਈਦੀ ਪੁੱਤ।
ਹੂੰ।
ਤੂੰ ਫੋਨ ਹੀ ਨਹੀਂ ਚੁੱਕਣਾ, ਤੂੰ ਫੋਨ ਕਰਨ ਨੂੰ ਚੁੱਕਿਆ ਵਾ।
ਮੈਂ ਉੱਦਾਂ ਚੁੱਕ ਲਿਆ ਕਿ।
ਤੇ ਤੂੰ ਮੈਨੂੰ ਦੱਸ ਦੋ ਘਰ ਜਾ ਕੇ ਮੰਮੀ ਫੋਨ ਆਉਣ ਡਿਆ ਵਾ, ਮੈਂ ਆਪੇ ਗੱਲ ਕਰ ਲੈਂਦੀ।
ਚੱਲ ਕੋਈ ਨਹੀਂ।
ਸਮਰੀਤ ਕੱਲੀ ਨੇ ਕੀਤੀ ਗੱਲ ਕਿ ਮਾਂ ਉਹਦੀ ਨੇ ਵੀ ਕੀਤੀ ਨਾਲ?
ਕੱਲੀ ਸੀ ਉਹ।
ਤੂੰ ਪੁੱਛਿਆ ਸੀ ਭੂਆ ਕਿੱਥੇ ਆ?
ਨਹੀਂ ਨਹੀਂ, ਮੈਂ ਤਾਂ ਨਹੀਂ ਪੁੱਛਿਆ ਹੈਗਾ।
ਹਾਂ, ਹੁਣ ਫੋਨ ਆਊਗਾ ਨਾ, ਹੁਣ ਨੀ ਉਹ ਚੁੱਕਣਾ।
ਠੀਕ ਆ। ਮੈਂ ਤਾਂ ਚੰਗਾ ਹੀ ਫਸਿਆ ਹੁਣ।
ਹਾਂ,
ਜੇ ਹੁਣ ਮੈਂ ਮੰਮੀ ਅੱਗੇ ਬੋਲਦਾ ਤਾਂ ਮੈਨੂੰ ਤਾਂ ਇੱਥੇ ਵੱਜ ਜਾਣੀਆਂ ਸੀ। ਹੁਣ ਡੈਡੀ ਆਂਦਾ ਗਿਫਟ ਲੈ ਕੇ ਦੇ ਤੇ ਮੰਮੀ ਆਂਦੀ ਨਾ ਲੈ ਕੇ ਦੇ। ਹੁਣ ਲੈ ਕੇ ਤੇ ਦੇਣਾ ਹੀ ਪੈਣਾ ਵਾ, ਭੈਣ ਵਾ ਉਹਨੂੰ। ਹੁਣ ਮੈਂ ਕਿਹਾ ਵੀ ਆ, ਇੱਦਾਂ ਕਰੂੰਗਾ, ਚੋਰੀ ਚੋਰੀ ਲੈ ਕੇ ਨਾ ਤੇ ਚੋਰੀ ਚੋਰੀ ਸਮਰੀਤ ਨੂੰ ਦੇ ਦੂੰਗਾ, ਮੰਮੀ ਨੂੰ ਪਤਾ ਹੀ ਨਹੀਂ ਲੱਗਣ ਦੇਣਾ। ਮੈਂ ਡੈਡੀ ਕੋਲ ਜਾ ਕੇ ਲੈਣਾ ਪੈਸੇ, ਪਹਿਲਾਂ ਹੀ ਲੈ ਆਉਣੇ ਗਿਫਟ।
ਆ ਦਵਿੰਦਰ ਵਰਗੀਆਂ ਜਨਾਨੀਆਂ ਤੇ ਰਿਸ਼ਤੇਦਾਰੀਆਂ ਤੋੜਦੀਆਂ ਵਾ, ਜੋੜਦੀਆਂ ਨਹੀਂ ਗੀਆਂ। ਕਿੱਦਾਂ ਮੱਟ ਮੱਟ ਗੱਲਾਂ ਮਾਰੀ ਜਾਂਦੀ ਉੱਥੇ, ਮੁੰਡੇ ਨੂੰ ਸਕਾਲਣ ਡਈ ਆ। ਦੱਸ ਗਾਂ ਤੇ ਅਸੀਂ ਕਿਹੜੇ ਬੈਠੇ ਰਹਿਣਾ?
ਬੈਠੇ ਨਹੀਂ ਰਹਿਣਾ ਤੇ ਜਾਣਾ ਵੀ ਕਿੱਥੇ ਆ?
ਨਹੀਂ ਤੇ ਤੂੰ ਤੂੰ ਜੇ ਮੁੰਡੇ ਨੂੰ ਸਿਖਾਲਣ ਡਈ ਆ, ਉਹਨੂੰ ਚੰਗੀ ਗੱਲ ਸਿਖਾ ਵੀ ਠੀਕ ਆ ਪੁੱਤ, ਜੇ ਕੋਈ ਧੀ ਭੈਣ ਨੇ ਚੀਜ਼ ਮੰਗੀ ਆ ਤੇ ਦੋ ਉਹਨੂੰ, ਕੋਈ ਗੱਲ ਨਹੀਂ, ਅਸੀਂ ਬੈਠੇ ਰਹਿਣਾ ਵਾ।
ਹਾਂ,
ਰਿਸ਼ਤੇਦਾਰੀਆਂ ਤੇ ਇਹੋ ਇੱਕ ਦੂਜੇ ਮਾਸੀ ਦੀਆਂ ਹੋਈਆਂ, ਭੂਆ ਹੋਈ, ਮਾਮੇ ਹੋਏ, ਇਹੋ ਰਿਸ਼ਤੇਦਾਰੀਆਂ ਮਿਲਣ ਵਾਲੀਆਂ ਹੁੰਦੀਆਂ, ਇਹਨਾਂ ਨਾਲ ਤੋੜ ਕੇ ਬਹਿ ਜਾਣਾ।
ਤੇ ਫਿਰ ਉਹ ਗੱਲ ਆ ਵੀ ਜਦੋਂ ਇੱਕ ਜਾਣੇ ਨੂੰ ਗਿਫਟ ਦਓਗੇ ਤੇ ਪੰਜਾਂ ਸੱਤਾਂ ਜਾਣਿਆਂ ਨੂੰ ਦੇਣਾ ਪਊਗਾ। ਤੇ ਮੈਂ ਤੇ ਪੈਸੇ ਹੀ ਬਚਾਉਣ ਡਈ ਆ ਵੀ ਇੱਕ ਦੀ ਛੇੜ ਨਾ ਪਾਓ ਤੇ ਕਿਸੇ ਨੂੰ ਵੀ ਨਾ ਦਈਏ। ਤੇ ਸਾਡੇ ਘਰ ਦਾ ਜਿਹੜਾ
ਉਹ ਯਾਰ ਉਹਨੇ ਕੋਈ ਗੱਲ ਨਹੀਂ ਕੀਤੀ, ਉਹਨੇ ਗੱਲ ਕੀਤੀ ਕੋਈ? ਉਹਨੇ ਸਿਰਫ ਇਹੋ ਗੱਲ ਆਖੀ ਸਮਰੀਤ ਦਾ ਫੋਨ ਆਇਆ ਵਾ ਤੇ ਮੈਂ ਗਿਫਟ ਲੈ ਕੇ ਦੇਣਾ।
ਹੌਲੀ ਗੱਲ ਕਰੋ। ਹਾਂ, ਮੈਂ ਬੋਲੀ ਤੇ ਨਹੀਂ ਗੀ, ਮੇਰੇ ਤੇ ਅੱਗੇ ਬੜੀ ਸਿਰ ਪੀੜ ਹੋਣ ਡਈ ਆ।
ਤੇ ਮੈਂ ਲਾਈ ਸਿਰ ਪੀੜ ਤੇਰੇ?
ਰੌਲਾ ਕਿੰਨਾ ਪਾਉਨੇ ਆ?
ਤੈਨੂੰ ਕਿਹਨੇ ਆਖਿਆ ਵੀ ਉੱਥੇ ਜਾ ਫਿਰ? ਅਸੀਂ ਤਾਂ ਦੋਵੇਂ ਪਿਓ ਪੁੱਤ ਗੱਲਾਂ ਕਰਨ ਡਏ ਸੀ।
ਮੈਨੂੰ ਕੀ ਪਤਾ ਹੁਣ ਤੁਸੀਂ ਵੀ ਉੱਥੇ ਫੋਨ ਆ ਗਿਆ ਤੇ ਗਾੜੀ ਭੈਣ ਦੀਆਂ ਹੀ ਗੱਲਾਂ ਕਰੀ ਜਾਂਦੇ ਚੌਵੀ ਘੰਟੇ।
ਫੋਨ ਆ ਗਿਆ ਕਰਦੀ
ਮੈਂ ਤੇ ਉਦਾਂ ਹੀ ਚੱਲ ਗਈ ਵੀ ਚੱਲ ਸ਼ਾਮਾਂ ਥੱਲੇ ਘੜੀ ਬਹਿਨੇ ਆ। ਆ ਹੁਣ ਸੂਰਜ ਸਾਰਾ ਅੰਦਰਾਂ ਚ ਵੜਨ ਡਿਆ ਵਾ ਤੇ ਸੇਕ ਜਿਹਾ ਵੱਜਣ ਡਿਆ, ਤੇ ਮੈਂ ਕਿਹਾ ਚੱਲ ਬਾਹਰ ਦੀ ਵਾ ਲੈਨੇ, ਫੇਰ ਅੰਦਰੇ ਹੀ ਵੜੇ ਰਹਿਣਾ ਵਾ।
ਉੱਥੇ ਬੈੱਡ ਡਿੱਠੇ ਆ।
ਬੈੱਡ ਤੇ ਨਹੀਂ ਡਿੱਠੇ, ਉਦਾਂ ਹੀ ਫਿਰ ਤੁਰ ਕੇ ਆ ਜਾਈਦਾ। ਉੱਤੋਂ ਕਿੰਨੇ ਅੰਬ ਡਿੱਗਦੇ ਆ, ਘਰੇ ਚੁੱਕ ਕੇ ਅੰਬ ਧੋ ਕੇ ਚੂਪ ਲਈਦਾ ਵਾ, ਕਿਸੇ ਵੇਲੇ ਗੱਲਾਂ ਬਾਤਾਂ ਕਰ ਲਈਦੀਆਂ। ਤੁਸੀਂ ਤੇ ਚੌਵੀ ਘੰਟੇ ਲੜਾਈ ਵੱਲ ਹੀ ਧਿਆਨ ਰੱਖਦੇ ਆ।
ਮੈਂ ਕੋਈ ਗੱਲ ਨਹੀਂ ਕੀਤਾ, ਮੈਂ ਤਾਂ ਉਹਨੂੰ ਇੱਕ ਗੱਲ ਆਖਣਾ, ਮੈਂ ਵੀ ਚੱਲ ਪੁੱਤ ਪੈਸੇ ਲੈ ਜੀ ਤੇ ਚੱਲ ਲੈ ਦੀ, ਗੱਲ ਕੋਈ ਨਹੀਂ।
ਚੁੱਪ ਕਰੋ। ਆ ਲਾਗੇ ਮਨਪ੍ਰੀਤ ਵੇਂਦੀ ਹੋਣੀ ਆ ਤੇ ਸੁਣਦੀ ਹੋਣੀ ਆ ਤੇ ਹੱਸਦੀ ਹੋਣੀ ਆ ਵੀ ਵਾਹਵਾ ਮੇਲਾ ਲੱਗਾ ਰਹਿੰਦਾ ਰੋਜ਼ ਦਿਹਾੜੀ।
ਤੇ ਲਾਉਣ ਤੇ ਤੂੰ ਹੀ ਡਈ, ਅਸੀਂ ਲਾਉਣ ਡਏ ਆ।
ਉਹ ਗੱਲ ਵੀ ਸੁਣ ਕੇ ਹੁਣੇ ਬਾਹਰ ਆ ਜਾਏ ਤੇ ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ। ਅਗਲੀ ਨੇ ਕਹਿਣਾ ਭੈਣ ਦੀਆਂ ਗੱਲਾਂ ਤੋਂ ਲੜੀ ਜਾਂਦੇ ਆ, ਤੇ ਇੰਨਾ ਨਹੀਂ ਪਤਾ ਕਿ ਭੈਣ ਨੇ ਗਾੜੀ ਕੁੜੀ ਨੂੰ ਡਾਇਆ ਵਾ ਗਾੜੀ ਵੀ ਤੂੰ ਗੱਲ ਕਰ ਲੈ ਪਹਿਲਾਂ ਤੇ ਮੈਂ ਫੇਰ ਕਰ ਲੂੰ।
ਭੈਣ ਨੇ ਡਾਇਆ ਹੋਊਗਾ, ਤੈਨੂੰ ਪਤਾ ਵੀ ਭੈਣ ਨੇ ਡਾਇਆ ਹੋਊ।
ਆਹੋ ਕਿ ਹੋਰ ਇੰਨੇ ਮਾਸਾ ਮਾਸਾ ਨਿਆਣਿਆਂ ਨੂੰ ਕੀ ਪਤਾ ਗਿਫਟਾਂ ਦਾ।
ਤੰਦਰ ਅੱਜ ਕੱਲ ਨਿਆਣੇ ਕੰਪਿਊਟਰ ਦਿਮਾਗ ਆ, ਆਪੇ ਫੋਨ ਚਲਾਈ ਜਾਂਦੇ, ਆਪੇ ਹੀ ਲਾਈ ਜਾਂਦੇ ਆ, ਕਿੱਥੋਂ ਗਿਫਟ ਲੈਣੇ, ਕਿੱਥੋਂ ਕੀ ਲੈਣਾ ਵਾ। ਉਹਨੂੰ ਇੱਕ ਚਾਅ ਹੁੰਦਾ ਵਾ, ਇੱਕ ਚਾਅ ਨਾ ਡਈ ਵੀਰ ਆਪਣੇ ਨੂੰ ਫੋਨ ਕਰਨ। ਉਹ
ਅਸੀਂ ਤੇ ਆਪਣੇ ਭੈਣ ਭਰਾਵਾਂ ਕੋ ਕਦੀ ਅੱਜ ਤੱਕ ਨਹੀਂ ਕੋਈ ਮੰਗਿਆ। ਅਸੀਂ ਤੇ ਕਹਿੰਦੇ ਨੇ ਵੀ ਕੱਖ ਨਹੀਂ ਲੈਣਾ, ਬਸ ਇੱਕ ਰੱਖੜੀ ਆ ਤੇ ਰੱਖ ਵਾ, ਹੋਰ ਕੁਛ ਨਹੀਂਗਾ।
ਉਦੋਂ ਤੇ ਤੂੰ ਝੋਲੇ ਭਰ ਕੇ ਲਿਆਈ ਹਾਨੀ।
ਉਹ ਆਪੇ ਹੀ ਦਿੰਦੇ ਆ ਨਾ, ਉਹ ਆਪੇ ਹੀ ਦਿੰਦੇ ਆ, ਅਸੀਂ ਮੂੰਹ ਤੇ ਨਹੀਂ ਅੱਡੇ ਗਾੜੀ।
ਹੁਣ ਅਸੀਂ ਕਿ ਅਸੀਂ ਕਿਹੜਾ ਤੇਰੇ ਨਾਲ ਗਏ ਆ?
ਹੂੰ ਤੇ ਕੀ ਆ ਫਿਰ?
ਅਸੀਂ ਨਾਲ ਗਏ ਤੇਰੇ? ਤੂੰ ਵੀ ਲੈ ਕੇ ਹੀ ਆਈ ਆ।
ਨਹੀਂ, ਮੈਂ ਮੈਂ ਮੂੰਹ ਪਾੜ ਪਾੜ ਕੇ ਮੰਗਦੀ ਨੀ ਗੀ, ਅਗਲੇ ਆਪੇ ਹੀ ਦਿੰਦੇ ਆ। ਸਾਡੇ ਕੋਲ ਜੋ ਸਰੂ ਬਣੂਗਾ ਅਸੀਂ ਆਪੇ ਦੇ ਦਾਂਗੇ, ਤੇ ਮੰਗ ਮੰਗ ਕੇ ਚੀਜ਼ਾਂ ਕੀ ਫਾਇਦਾ, ਇਹ ਵੀ ਸੋਚੋ ਨਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਕਰਨਾ ਹੀ ਹੁਣ ਆਪਣੀ ਭੈਣ ਨੂੰ ਫੋਨ, ਗੁਰਪ੍ਰੀਤ ਨੂੰ, ਵੀ ਰੱਖੜੀ ਆਈ ਆ, ਤੂੰ ਜਿਹੜੀ ਵੀ ਚੀਜ਼ ਆਖੇਂਗੀ ਨਾ ਮੈਂ ਉਹੋ ਹੀ ਲੈ ਕੇ ਆਪਣੀ ਭੈਣ ਨੂੰ ਦੇਣੀ ਓ।
ਕੀ ਕਰਨ?
ਹੋਰ ਤੂੰ ਦੱਸ, ਤੂੰ ਮੈਨੂੰ ਰੋਕ ਲਈ ਜੇ ਰੋਕਣਾ ਹੋਊਗਾ ਤੇ। ਹੈ
ਹਾਏ ਰੱਬਾ, ਤੂੰ ਹੀ ਫੋਨ ਕਰਨਾ ਹੈ ਆਪ?
ਮੈਂ ਕਰਨਾ ਆਪ, ਵੀ ਤੈਨੂੰ ਜਿਹੜੇ ਚੀਜ਼ ਦੀ ਲੋੜ ਆ ਭੈਣ ਮੈਨੂੰ ਦੱਸ।
ਮੈਨੂੰ ਲੱਗਦਾ ਵਾ ਕਿ ਤੈਨੂੰ ਪੈਸੇ ਰੱਖਣ ਨੂੰ ਥਾਂ ਨਹੀਂ ਲੱਭਦਾ, ਵੀ ਤੇਰੇ ਕੋਲ ਪੈਸੇ ਬਹੁਤ ਜ਼ਿਆਦੇ ਹੋ ਗਏ ਆ, ਵੀ ਪੈਸੇ ਕਿੱਥੇ ਰੱਖਾਂ, ਚੋਰ ਨਾ ਪੈ ਜਾਣ ਕਿਤੇ।
ਮੈਨੂੰ ਨਹੀਂ ਲੱਭਦਾ।
ਤੇ ਮੈਨੂੰ ਦੋ, ਹਾਂ ਮੈਨੂੰ ਦੋ, ਮੈਂ ਆਪਣੀ ਨੂੰਹ ਵਾਸਤੇ ਕੋਈ ਸੋਨਾ ਖਰੀਦ ਕੇ ਲਿਆਵਾਂ, ਮੈਂ ਕੋਈ ਚੀਜ਼ ਖਰੀਦ ਕੇ ਲਿਆਵਾਂ, ਉਹਦੇ ਵਾਸਤੇ ਗਿਫਟ ਰੱਖਾਂ ਬਣਾ ਬਣਾ ਕੇ।
ਪੈਸੇ ਨਾਲ ਗੱਲਾਂ ਕਰਨੀਆਂ।
ਆਹ ਜੋ ਗਿਫਟ ਐਵੇਂ ਦਿੰਦੇ ਫਿਰਨਾ ਬਿਨਾਂ ਮਤਲਬ ਤੋਂ, ਰੂੜੀਆਂ ਨੂੰ ਤੇਲ ਚੜਾਉਂਦੇ ਫਿਰਨਾ ਵਾ। ਘਰ ਵਿੱਚ ਗਿਫਟ ਲਿਆ ਲਿਆ ਰੱਖੀਏ, ਆਈ ਨੂੰਹ ਨੂੰ ਸਰਪ੍ਰਾਈਜ਼ ਦਈਏ।
ਜਦੋਂ ਉਹ ਵੇਲਾ ਆਊਗਾ ਨਾ, ਉਦੋਂ ਮੈਂ ਆਪੇ ਸੂਰਾ ਬਣਾ ਲੂੰਗਾ, ਮੈਂ ਆਪੇ ਵਰੀਆਂ ਬਣਾ ਲੂੰਗਾ। ਹੁਣ ਜਿਹੜਾ ਟਾਈਮ ਆ ਨਾ, ਹੁਣ ਹੁਣ ਰੱਖਣਾ ਮੈਂ ਵੇਲਾ।
ਬਾਬਾ ਉਦੋਂ ਕੱਢਣੇ ਪੈਸੇ ਬੜੇ ਔਖੇ ਹੁੰਦੇ ਆ। ਐਦਾਂ ਚੀਜ਼ ਲਈ ਜਾਈਏ ਨਾ ਨਾਲ ਨਿੱਕੀ ਨਿੱਕੀ ਤੇ ਮਹਿਸੂਸ ਨਹੀਂ ਗੀ ਹੁੰਦੀ।
ਅੱਛਾ, ਬੜੀ ਸਿਆਣੀਆਂ ਗੱਲਾਂ ਕਰਦੀ, ਬੜੀਆਂ ਸਿਆਣੀਆਂ ਗੱਲਾਂ ਕਰਦੀ।
ਹਾਂ, ਤੁਸੀਂ ਸਮਝਦੇ ਹੀ ਨਹੀਂ ਗੱਲ ਨੂੰ। ਤੁਹਾਡਾ ਇਰਾਦਾ ਵੀ ਪੈਸੇ ਚਾਰ ਹੱਥ ਚ ਆ ਗਏ ਖਰਿਆ ਹੁਣ ਮੁੱਕਣੇ ਨਹੀਂ, ਉਰਦੂ ਲਾਦਾ ਉਰਦੂ ਲਾਦਾ, ਬਸ ਤੁਹਾਡਾ ਤੇ ਇਹੋ ਹੀ ਕੰਮ ਆ।
ਮੇਰਾ ਕੰਮ ਸ਼ੁਰੂ ਤੋਂ ਇਦਾਂ ਦਾ ਰਿਹਾ ਤੇ ਇਦਾਂ ਦਾ ਹੀ ਰਹਿਣਾ।
ਪੈਸਾ ਪੰਜ ਚਾਰ ਲੱਖ ਰੁਪਈਆ ਅਕਾਊਂਟ 'ਚ ਚਾਹੀਦਾ ਵਾ, ਦੁੱਖ ਸੁੱਖ ਦਾ ਕੋਈ ਪਤਾ ਨਹੀਂਗਾ। ਅੱਜ ਕੱਲ ਦੁਨੀਆ ਪਤਾ ਕਿੱਦਾਂ ਦੀ ਆ। ਅੱਗੇ ਕੋਈ ਬਿਮਾਰ ਹੁੰਦਾ ਸੀ ਨਾ, ਸਾਰੀ ਦੁਨੀਆ ਇਕੱਠੀ ਹੋ ਕੇ ਲਾਗੋਂ ਆਂਢ ਗੁਆਂਢ ਆ ਜਾਂਦਾ ਹੁੰਦਾ, ਕੀ ਹੋਇਆ ਕੀ ਹੋਇਆ। ਕਿਸੇ ਨੇ ਚੁੱਕ ਕੇ ਲੈ ਜਾਣਾ, ਕਿਸੇ ਨੇ ਪੰਜ ਪੰਜ ਸੱਤ ਸੱਤ ਸੌ ਰੁਪਈਆ ਇਕੱਠਾ ਕਰਕੇ ਲਿਆਉਣਾ ਵੀ ਲਓ ਇਲਾਜ ਕਰਾਓ। ਹੁਣ ਹੁਣ ਕੋਈ ਆਵਾਜ਼ ਨਹੀਂ ਦਿੰਦਾ ਆਵਾਜ਼, ਪੈਸੇ ਤੇ ਦੂਰ ਦੀ ਗੱਲ ਰਹਿ ਗਈ ਆ। ਜੇ ਸਾਡੇ ਕੋਲ ਕੁਝ ਹੋਊਗਾ, ਦੁੱਖ ਸੁੱਖ ਸਰੀਰਾਂ ਦੇ ਨਾਲ ਵਾ, ਸਾਡਾ ਪੁੱਤ ਸਾਡੇ ਤੇ ਲਾ ਲੂਗਾ। ਬੰਦੇ ਦੀ ਤੇ ਘੜੀ ਦੀ ਮਣਿਆਦ ਨਹੀਂ ਆ। ਮੁੜ ਕੇ ਕੀ ਕਰਾਂਗੇ, ਪੈਸਾ ਕਿੱਥੋਂ ਲਵਾਂਗੇ? ਦੁੱਖ ਪਹਿਲੋਂ ਤੇ ਸੁੱਖ ਮਗਰੋਂ।
ਉਹ ਆਧਾਰ ਕਾਰਡ ਤੇ ਫ੍ਰੀ ਦਾ ਸਫ਼ਰ ਕਰਨ ਵਾਲੀ ਆ, ਤੈਨੂੰ ਨਹੀਂ ਉਹ ਕੋਈ ਗੱਲ ਦਾ ਪਤਾ। ਰਿਸ਼ਤੇਦਾਰੀਆਂ ਰੱਖਣੀਆਂ ਆਉਣੀਆਂ ਚਾਹੀਦੀਆਂ ਬੰਦੇ ਨੂੰ। ਤੇਰੇ ਵਰਗੀ ਤੋੜਦੀ ਆ ਨਾਲੋਂ ਭੈਣ ਭਰਾਵਾਂ ਦਾ ਮੋਹ। ਗੱਲਾਂ ਮਾਰੀ ਜਾਨੀ ਤੂੰ।
ਹਾਏ ਰੱਬਾ, ਮੇਰੀ ਸੁਣ ਲਓ ਗੱਲ, ਤੁਸੀਂ ਗੱਲਾਂ ਹੀ ਪੁੱਠੀਆਂ ਹੀ ਕਰਦੇ ਆ। ਜੇ ਝੋਨਾ ਆਉਣ ਚ ਕਿੰਨਾ ਟਾਈਮ ਪਿਆ ਵਾ।
ਫਿਰ ਕੀ ਆਇਆ ਤੇ ਫਿਰ ਕੀ ਹੋਇਆ ਤੇ?
ਆਹ ਮਹੀਨੇ ਟੁੱਟਦੇ ਹੀ ਹੁੰਦੇ ਆ, ਇਹਨਾਂ ਮਹੀਨੇ ਚ ਪੈਸਾ ਨਹੀਂ ਲੱਭਦਾ ਹੁੰਦਾ ਵੇਖਣ ਨੂੰ, ਸਭ ਖਰਚੇ ਲੱਗ ਜਾਂਦੇ ਆ।
ਕੋਈ ਨਹੀਂ, ਭੈਣ ਭਰਾਵਾਂ ਤੋਂ ਪੈਸਾ ਨਹੀਂ ਵੱਡਾ ਹੋ ਗਿਆ, ਇਹਦੇ ਹੱਥਾਂ ਦੀ ਮੈਲ ਆ। ਇੱਧਰ ਲੱਥ ਗਿਆ, ਇੱਧਰ ਚੜ ਗਿਆ, ਗੱਲ ਹੀ ਕੋਈ ਨਹੀਂ।
ਮੈਂ ਜੋ ਨਹੀਂ ਕੁਛ ਆਪਣੇ ਪੇਕੇ ਮੈਨੂੰ ਜਦੋਂ ਦਿੰਦੇ ਆ ਨਾ ਲੈ ਕੇ, ਤੇ ਮੈਂ ਉਹ ਕੁਛ ਲੈ ਆਉਣੀ ਆ ਵੀ ਚੱਲ ਅਸੀਂ ਕੋਈ ਚੀਜ਼ ਬਣਾਵਾਂਗੇ, ਉਹ ਪੈਸੇ ਤੁਸੀਂ ਚੁੱਕ ਕੇ ਆਪਣੀ ਭੈਣ ਨੂੰ ਦੇਈ ਜਾਓ।
ਤੂੰ ਤੇ ਮੈਨੂੰ ਕਦੀ ਪੱਲਾ ਫੜਾਇਆ ਵਾ? ਰੌਲਾ ਕਾਹਨੂੰ ਪਾਈ ਜਾਨੀ ਆ? ਐਵੇਂ ਝੂਠ ਮਾਰੀ ਜਾਨੀ, ਬੋਲੀ ਜਾਨੀ ਤੇ ਦੱਸਦੀ ਆ।
ਕੀ ਨਹੀਂ ਪੱਲਾ ਫੜਾਇਆ, ਸਭ ਕੁਛ ਤੁਹਾਨੂੰ ਦੱਸਦੀ ਆਣ ਕੇ ਵੀ ਇੰਨੇ ਮੈਨੂੰ ਦਿੱਤੇ।
ਤੂੰ ਮੇਰੇ ਹੱਥ ਤੇ ਲਿਆਣ ਕੇ ਰੱਖਣ ਡਈ ਆ।
ਦਊਂਗੀ ਪੈਸੇ ਜਦੋਂ ਤੁਹਾਨੂੰ ਲੋੜ ਪਊਗੀ ਨਾ ਦੇ ਦੂੰਗੀ, ਮੈਂ ਇੱਕ ਤੇਰਾ ਕਿਤੇ ਨਹੀਂ ਲੈ ਜਾਣੇ।
ਸਾਨੂੰ ਨਹੀਂ ਤੇਰੇ ਪੈਸਿਆਂ ਦੀ ਲੋੜ, ਤੇ ਸਾਡੇ ਨਾਲ ਬੋਲ ਬੁਲਾਰਾ ਨਾ ਕਰੀ ਚੰਗਾ। ਸਾਨੂੰ ਨਹੀਂ ਪਈ ਲੋੜ ਤੇਰੇ ਪੈਸਿਆਂ ਦੀ।
ਹਾਏ ਰੱਬਾ, ਕਿੱਦਾਂ ਦਾ ਬੰਦਾ ਵਾ ਤੂੰ ਓਦਾਂ। ਚੌਵੀ ਘੰਟੇ ਚੌਵੀ ਘੰਟੇ ਘਰ 'ਚ ਲੜਾਈ ਰੱਖਦੇ।
ਮੈਂ ਜਿੱਦ
ਕਦੀ ਵੀ ਉਤਰਾ ਵੇਖ ਆਪਾਂ ਬੈਠੇ ਆ, ਕਦੀ ਕੋਈ ਚੰਗੀ ਗੱਲ ਕੀਤੀ ਆ? ਕੋਈ ਪਿਆਰ ਦੀ ਗੱਲ, ਕੋਈ ਘਰ ਦੀਆਂ ਗੱਲਾਂ, ਕੋਈ ਸੌ ਗੱਲਾਂ ਹੁੰਦੀਆਂ ਵਾ, ਕਦੀ ਵੀ ਕੋਈ ਕੀਤੀ ਲੜਾਈ ਤੋਂ ਬਗੈਰ?
ਚੰਗੀਆਂ ਗੱਲਾਂ ਤਾਂ ਹੋਣੀਆਂ, ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਉਹਨਾਂ ਦੇ ਥਾਂ ਰੱਖ, ਜਿਹੜੀਆਂ ਤੇਰੀਆਂ ਮਾਸੀਆਂ ਉਹਨਾਂ ਨੂੰ ਮਾਸੀਆਂ ਦੇ ਥਾਂ ਰੱਖ, ਜਿਹੜੀ ਮੇਰੀ ਭੈਣ ਵਾ ਮੇਰੀ ਭੈਣ ਨੂੰ ਆਪਣੀ ਨਨਾਣ ਦੇ ਥਾਂ ਰੱਖ, ਫੇਰ ਗੱਲਾਂ ਹੋਣੀਆਂ।
ਤੇਰੀ ਭੈਣ ਕਿੱਦਣ ਆਈ ਆ ਤੇ ਕਿੱਦਣ ਉਹਨੂੰ ਮੈਂ ਭਜਾਤਾ ਵਾ।
ਕੋਈ ਨਹੀਂ ਆਜੂਗੀ, ਪਰ ਗੱਲਾਂ ਨਾ ਮੇਰੇ ਸਾਹਮਣੇ ਉਹਦੇ ਵਰਖਲਾਫ ਨਹੀਂ ਉਹ ਬੋਲਣਾ। ਮੈਨੂੰ ਅੱਗ ਲੱਗਦੀ ਹੈ ਜਦੋਂ ਉਹ ਗੱਲ ਕਹਿੰਦੀ।
ਤੇਰੀ ਭੈਣ ਨੂੰ ਤੇ ਜਿਹੜਾ ਵੀਹ ਰੁਪਈਏ ਪੰਜਾਹ ਰੁਪਈਏ ਕਿਰਾਇਆ ਲੱਗਣਾ ਉਹ ਵੀ ਖਰਚਣਾ ਔਖਾ ਹੋਇਆ। ਉਹਦਾ ਇਰਾਦਾ ਇੱਥੇ ਹੀ ਆਈ ਜਾਣ, ਇੱਥੇ ਮੈਨੂੰ ਗੁੱਫਲ ਦੇਈ ਜਾਣ, ਘਰੋਂ ਨਾ ਮੈਂ ਪੈਰ ਪੁੱਟਾਂ, ਮਹਾਰਾਣੀ ਬਣ ਕੇ ਰਵਾਂ, ਇੱਥੇ ਮੈਨੂੰ ਪੂਜੀ ਜਾਣ।
ਇਦਾਂ ਹੋ ਗਿਆ ਨਾ। ਪਤਾ ਕੀ ਗੱਲ ਆ, ਉਹਦੇ ਕਰਮ ਉਹਦੇ ਨਾਲ, ਉਹ ਵੀ ਜੋਣ ਡੇ, ਕੋਈ ਗੱਲ ਨੀ ਗੀ।
ਤੇ ਉਹ ਤੇ ਫਿਰ ਗੱਲ ਗੱਲ ਤੇ ਉੱਥੇ ਆ ਗਈ ਨਾ, ਅਗਲੇ ਜੋੜਨ ਡਏ ਆ ਤੇ ਤੁਸੀਂ ਡਾਉਣ ਡਏ ਆ।
ਭੈਣ ਕੀ ਉਹਨਾਂ ਨੇ ਹੁਣ ਘਰ ਬਣਾਉਣੇ ਆ ਨਾ, ਬਣਾਉਣੇ ਆ ਨਾ ਘਰ, ਸਾਡੇ ਤੇ ਸੋਹਣੇ ਬਣੇ ਆ।
ਘਰ ਵੀ ਪੰਜ
ਇੱਕ ਮਾਣ ਵਾ ਉਹਨੂੰ ਆ, ਸਾਡੇ ਤੇ ਮਾਣ ਵਾ ਇੱਕ।
ਮੈਨੂੰ ਨੀ ਮਾਣ ਹੈਗਾ ਆਪਣੇ ਪੇਕਿਆਂ ਤੇ।
ਤੇ ਮੈਂ ਤੈਨੂੰ ਕਦੋਂ ਆਖਿਆ ਨਹੀਂ ਹੈਗਾ? ਮੈਂ ਤੈਨੂੰ ਆਖਿਆ ਕਦੀ?
ਤੁਸੀਂ ਮੈਨੂੰ ਵਾਂਢੇ ਜਾਣਾ ਨਾ ਜਿੱਦਣ ਮੈਂ, ਤੁਸੀਂ ਮੈਨੂੰ ਨਾਲ ਤੇ ਜਾਣਾ ਛੱਡਿਆ, ਤੁਸੀਂ ਮੈਨੂੰ ਇਹ ਨਹੀਂ ਪੁੱਛਿਆ ਵੀ ਕਿੰਨੇ ਪੈਸਿਆਂ ਦੀ ਤੈਨੂੰ ਲੋੜ ਵਾ, ਤੈਨੂੰ ਮੁੰਡਾ ਤੇਰੇ ਨਾਲ ਚੱਲਿਆ ਵਾ, ਕੋਈ ਚੀਜ਼ ਲੈ ਜਿਓ ਉੱਥੇ ਨਿਆਣਿਆਂ ਨੂੰ ਦੇ ਆਵੀਂ। ਇੱਕ ਵਾਰ ਵੀ ਕਿਹਾ ਸੀ ਤੁਸੀਂ?
ਤੈਨੂੰ ਚਾਬੀ ਦਾ ਵੀ ਪਤਾ ਵੀ ਕਿੱਥੇ ਅਲਮਾਰੀ ਦੀ ਚਾਬੀ ਤੇ ਕਿੱਥੇ ਇਹਦਾ ਬਟੂਆ ਵਾ। ਜਿੰਨੇ ਤੂੰ ਖਾਣੇ ਤੂੰ ਆਪੇ ਲੈ ਜਾਨੀ ਕੱਢ ਕੇ। ਮੈਨੂੰ ਕਦੀ ਪੁੱਛਿਆ ਤੂੰ ਵੀ ਮੈਂ ਕਿੰਨੇ ਖੜਾ?
ਫੇਰ ਤੇ ਮੈਂ ਖੜਨੇ ਹੀ, ਉਹ ਤੇ ਵੀ ਮੈਂ ਖੜਨੇ ਹੀ ਆ।
ਤੈਨੂੰ ਮੈਂ ਕਦੀ ਆਖਿਆ ਤੈਨੂੰ?
ਹੁਣ ਮੇਰਾ ਕਿਹੜਾ ਵੀ
ਜਾਂ ਮੈਂ ਤੈਨੂੰ ਆਈ ਨੂੰ ਕਦੀ ਹਿਸਾਬ ਪੁੱਛਿਆ ਵੀ ਕਿੱਥੇ ਕਿੰਨੇ ਖਰਚ ਕੇ ਆਈ? ਤੈਨੂੰ ਮੈਂ ਆਖਿਆ? ਹੁਣ ਮੈਨੂੰ ਕੀ ਪਤਾ ਆਪਣੇ ਪੇਕੇ ਤੂੰ ਇੱਥੋਂ ਕੀ ਲੈ ਗਈ ਕੀ ਨਹੀਂ, ਤੈਨੂੰ ਮੈਂ ਪੁੱਛਿਆ?
ਹਾਏ ਲੈ ਗਈ ਲੁੱਟ ਪੁੱਟ ਕੇ ਦੇ ਆਈ ਸਭ ਕੁਛ ਉਹਨਾਂ ਨੂੰ। ਚੈੱਕ ਕਰ ਲੈ ਬਾਬਾ ਜਾ ਕੇ ਅੰਦਰ, ਤੇਰਾ ਲੁੱਟਿਆ ਨਾ ਗਿਆ ਹੋਵੇ ਕੁਛ।
ਉਹ ਜਾ ਰਮਾਨ ਨਾ ਬਜਾ ਜਾ ਜਾ,
ਉਹ ਮੈਂ ਨਹੀਂ ਜਾਣਾ, ਉਹ ਜਾ, ਮੈਂ ਨਹੀਂ ਪਕਾਉਣੀਆਂ ਅੱਜ ਬਾਬਾ, ਆ ਵੀ ਆਪਣਾ ਸੰਭਾਲ ਘਰ।
ਤੂੰ ਨਾ ਪਕਾਵੀਂ। ਅਸੀਂ ਲੂਣ ਵਾ ਕਿਤੇ ਖੁਰ ਚੱਲੇ ਆ? ਜੇ ਨਾ ਹੋਵੇ ਤਾਂ ਉੱਥੋਂ ਹੋਟਲ ਤੋਂ ਲੈ ਆਉਂਗਾ ਮੈਂ ਜਾ ਕੇ। ਗੱਲਾਂ ਮਾਰਦੀ ਤੂੰ।